ਦੇਖੋ, ਇੱਕ ਵਿਸ਼ਾ ਕੋਈ ਵੀ ਹੋਵੇ, ਧਾਰਮਿਕ ਵਿਸ਼ਾ ਹੁੰਦਾ। ਇੱਕ ਵਿਸ਼ੇ ਤੇ ਜੇ ਆਪਾਂ ਸੈਮੀਨਾਰ ਕਰਾਈਏ, ਵਕਤੇ ਜਿਹੜੇ ਅੱਡ ਅੱਡ ਹੋਣਗੇ, ਉਹਨਾਂ ਦੇ ਆਪਣੇ ਆਪਣੇ ਵਿਚਾਰ ਹੋਣਗੇ, ਕਿਉਂਕਿ ਜੈਸੀ ਕਿਸੇ ਦੀ ਬੁੱਧ ਹੈ, ਸੋਚ ਹੈ, ਦ੍ਰਿਸ਼ਟੀਕੋਣ ਹੈ, ਉਹ ਆਪਣੇ ਦ੍ਰਿਸ਼ਟੀਕੋਣ ਨੂੰ ਦੱਸੂਗਾ। ਇਸ ਕਰਕੇ ਦਸਮ ਪਾਤਸ਼ਾਹ ਨੇ ਵੀ ਆਪ ਆਪਣੀ ਬੁੱਧ ਹੈ ਜੇਤੀ, ਵਰਣਤ ਭਿੰਨ ਭਿੰਨ ਤੋਹਿ ਤੇਤੀ। ਇਹ ਐਵੇਂ ਨਿਰਾਕਾਰ ਦੇ ਬਾਰੇ ਚ ਲੋਕਾਂ ਨੇ ਇੰਨੇ ਜਿਹੜੇ ਧਰਮ ਬਣਾਏ ਨੇ, ਉਹ ਆਪ ਆਪਣੀ ਬੁੱਧ ਦੇ ਅਨੁਸਾਰ ਬਣਾਏ ਨੇ। ਇਹ ਜਿਹੜੀ ਬੁੱਧ ਹੈ, ਇਹ ਆਪਣੀ ਬੁੱਧ ਨਹੀਂ ਹੈ, ਵਿਵੇਕ ਬੁੱਧੀ ਆਪਣੀ ਨਹੀਂ ਹੁੰਦੀ ਹੈ। ਵਿਵੇਕ ਸੰਸਾਰ 'ਚ ਹੈ ਹੀ ਨਹੀਂ। ਵਿਵੇਕ ਬੁੱਧੀ ਸੰਸਾਰੀ ਬੁੱਧੀ ਨਹੀਂ ਹੈ। ਜਿਸ ਬੁੱਧੀ ਨੇ ਸੰਸਾਰ ਬਣਾਇਆ ਹੈ, ਉਹ ਵਿਵੇਕ ਬੁੱਧੀ ਹੈ। ਜਿਹੜੀ ਬੁੱਧੀ ਸੰਸਾਰ ਨੂੰ ਚਲਾ ਰਹੀ ਹੈ, ਉਹ ਵਿਵੇਕ ਬੁੱਧੀ ਹੈ। ਅਸੀਂ ਤਾਂ ਸੰਸਾਰ ਦੇ ਵਿੱਚੋਂ ਕੁਝ ਸਿੱਖ ਰਹੇ ਹਾਂ ਖੋਜ ਕਰਕੇ। ਜੋ ਵਿਵੇਕ ਬੁੱਧੀ ਨੇ ਬਣਾਇਆ, ਉਹਦੀ ਅਸੀਂ ਖੋਜ ਕਰ ਰਹੇ ਹਾਂ। ਇਨਸਾਨੀ ਬੁੱਧੀ, ਉਹ ਵੀ ਮੈਟਰ ਤੱਕ। ਇਨਸਾਨੀ ਵਿਵੇਕ ਬੁੱਧੀ ਦੀ ਖੋਜ ਨਹੀਂ ਕਰ ਰਿਹਾ ਕੋਈ। ਵਿਵੇਕ ਬੁੱਧੀ ਨੇ ਜੋ ਕੁਝ ਬਣਾਇਆ ਹੈ, ਉਹਦੇ ਵਿੱਚ ਕੁਝ ਖੋਜ ਕਰ ਰਿਹਾ, ਕਿਵੇਂ ਬਣਾਇਆ, ਇਹ ਜੋ ਅਸੀਂ ਕੀ ਲਾਭ ਲੈ ਸਕਦੇ ਹਾਂ, ਅਸੀਂ ਕੀ ਇਹਦੀ ਦਖਲਅੰਦਾਜ਼ੀ ਕਰ ਸਕਦੇ ਹਾਂ। ਜਿਵੇਂ ਹਾਈਬ੍ਰਿਡ ਬੀਜ ਬਣਾਤੇ, ਮੈਸਾਂ ਇਹਨਾਂ ਦੇ ਕ੍ਰਾਸ ਬਰੀਡਾਂ ਬਣਾਤੀਆਂ, ਇਹ ਕੁਝ ਕਰ ਸਕਦੇ ਸੀ ਇਹਨਾਂ ਨੇ ਕਰ ਲਿਆ। ਸੀਮਤ ਜਾਂ ਕੁਛ ਇਹਨਾਂ ਨੇ ਜਿਹੜਾ ਕੀਤਾ, ਉਹਦੇ 'ਚ ਕਲਾਈਮੇਟ ਵਾਲਾ ਜਿਹੜਾ ਫਰਕ ਸੀ, ਉਹ ਇਹਨਾਂ ਧਿਆਨ 'ਚ ਨਹੀਂ ਰਿਹਾ। ਉਹ ਗੱਲ ਫੇਰ ਹੋ ਰਹੀ ਹੈ ਹੁਣ। ਉਹਨੇ ਤਾਂ ਕਲਾਈਮੇਟ ਦੇ ਹਿਸਾਬ ਨਾਲ ਬਣਾਏ ਤੇ ਸਰੀਰ, ਅਸੀਂ ਉਹਨੂੰ ਜਾਂ ਇਗਨੋਰ ਕਰਦੇ ਹਾਂ ਤਾਂ ਉੱਧਰਲੀਆਂ ਗਾਵਾਂ ਇੱਥੇ ਹੁੰਦੀਆਂ, ਬਿਮਾਰ ਜ਼ਿਆਦਾ ਹੁੰਦੀਆਂ, ਦੇਸੀ ਹੁੰਦੀਆਂ ਨਹੀਂ। ਉਹ ਇੰਨੀ ਸਾਨੂੰ ਬੁੱਧੀ ਹੈ ਨਹੀਂ ਸੀ, ਅਸੀਂ ਵਿਵੇਕ ਬੁੱਧੀ ਦਖਲ ਦੇ ਕੇ ਐਵੇਂ ਹੀ ਅਸੀਂ ਬਿਮਾਰੀਆਂ, ਜਿਹੜੇ ਸਾਲਟ ਅਸੀਂ ਇਸ ਪਾਣੀ ਦੇ ਨਾਲ ਨਹੀਂ ਦੇ ਸਕਦੇ, ਅਸੀਂ ਹਰੇਕ ਪਾਣੀ ਦੇਈ ਜਾਂਦੇ ਹਾਂ, ਉਹਨਾਂ ਦੇ ਅਲੱਗ ਅਲੱਗ ਰਿਐਕਸ਼ਨ ਆਉਂਦੇ ਨੇ। ਇਸ ਕਰਕੇ ਉਹ ਦੁਕਾਨਦਾਰ ਨੇ, ਉਹਨਾਂ ਨੂੰ ਇਸ ਗੱਲ ਦਾ ਕੋਈ ਫਿਕਰ ਨਹੀਂ ਇਹਦਾ ਰਿਐਕਸ਼ਨ ਦੇ ਵਿੱਚ ਨੁਕਸਾਨ ਕੀ ਹੋਊ। ਉਹਨਾਂ ਨੇ ਦਵਾਈ ਵੇਚਣੀ ਆਪਣੀ, ਬਿਜ਼ਨਸ ਹੈ ਉਹਨਾਂ ਦਾ। ਜੇ ਇੱਕ ਬਿਮਾਰੀ ਚੋਂ ਦੂਈ ਬਿਮਾਰੀ ਨਿਕਲੇਗੀ ਖਤਰਨਾਕ, ਨਿਕਲਦੀਆਂ ਆਈਆਂ ਨੇ।
ਪਹਿਲਾਂ ਕਹਿੰਦੇ ਸੀ ਕੋਈ ਦਵਾਈ ਬਣਦੀ ਹੈ, ਸਾਈਡ ਇਫੈਕਟ ਹੁੰਦਾ ਨਹੀਂ, ਨਹੀਂ ਜੀ ਇਹਦਾ ਅਸੀਂ ਦੂਰ ਕਰ ਲਿਆ, ਫਿਰ ਉਹਦਾ ਸਾਈਡ ਇਫੈਕਟ ਦੱਸ ਦਿੰਦੇ ਨੇ ਹੈਗਾ ਕੁਝ ਸਾਲ ਬਾਅਦ, ਫਿਰ ਇਹਨੂੰ ਦੂਈ ਬਣਾ ਲੈਂਦੇ ਨੇ, ਉਹਦੇ 'ਚ ਉਦੋਂ ਖਤਰਨਾਕ ਸਾਈਡ ਇਫੈਕਟ ਹੁੰਦਾ। ਇੱਦਾਂ ਵੱਧਦਾ ਚਲਿਆ ਜਾਂਦਾ ਸਭ ਕੁਛ, ਸਭ ਕੁਛ ਸਪਾਇਲ ਹੋ ਗਿਆ। ਜੋ ਕੁਛ ਮਿਕਸ ਕਰਕੇ ਰੱਖਿਆ ਸੀ ਨਾ, ਜਿਸ ਰੇਸ਼ੋ ਨਾਲ ਪਰਮੇਸ਼ਰ ਨੇ, ਉਹ ਠੀਕ ਸੀ। ਉਹਨੂੰ ਅਲੱਗ ਕਰਕੇ ਜਾਂ ਅਸੀਂ ਸਾਲਟ ਅਲੱਗ ਕਰਕੇ ਉਹ ਕਿਤੇ ਇੱਕ ਜਗ੍ਹਾ ਸੁੱਟ ਦਿੰਦੇ ਹਾਂ, ਸਰਫ ਹੈ ਇੱਕ ਥਾਂ ਜਾਈ ਜਾਂਦਾ ਹੁਣ ਉਹ ਇਕੱਠਾ, ਉਹ ਸਿੱਧਾ ਥੱਲੇ ਚਲੇ ਜਾਣਾ ਪਾਣੀ 'ਚ। ਕਈ ਦਵਾਈਆਂ ਨੇ ਸਾਡੀਆਂ ਧੋਣ ਵਾਲੀਆਂ, ਉਹ ਸਾਰਾ ਜ਼ਹਿਰ ਥੱਲੇ ਜਾਈ ਜਾਂਦਾ, ਪਾਣੀ ਦਾ ਖਰਾਬ ਹੋਊ ਉਹਦੇ ਨਾਲ।
ਗੱਲ ਠੀਕ ਹੈ ਤੁਹਾਡੀ।
ਕੱਪੜੇ ਧੋਣ ਦੀ ਮਸ਼ੀਨ ਬਣਾਈ, ਕਰਨਾ ਨਾ ਪਏ ਕੰਮ, ਉਹਦੇ 'ਚੋਂ ਤਾਂ ਖਤਰਨਾਕ ਚੀਜ਼ਾਂ ਪੈਂਦੀਆਂ ਨੇ, ਕੈਮੀਕਲ ਧੋਣ ਨੂੰ ਖਤਰਨਾਕ ਪੈਣ ਲੱਗ ਗਏ, ਖਾਣ ਪੀਣ 'ਚ ਖਤਰਨਾਕ ਚੀਜ਼ਾਂ ਨੇ।
ਪਹਿਲਾਂ ਲੱਸੀ ਨਾਲ ਕੱਪੜੇ ਧੋਂਦੇ ਸੀਗੇ।
ਹਾਂ, ਜਿੰਨਾ ਤੁਸੀਂ Nature ਦੇ ਨਾਲ ਖਿਲਵਾੜ ਕਰ, ਹਸਤਕਸ਼ੇਪ ਕਰੋਗੇ, Nature ਦੇ ਵਿੱਚ ਦਖਲਅੰਦਾਜ਼ੀ ਜ਼ਿਆਦਾ ਕਰੋਗੇ, ਬਹੁਤ ਨੁਕਸਾਨਦੇਹ ਸਾਨੂੰ। ਹੁਣ ਮੰਨਦੇ ਵੀ ਨੇ, ਹਟਦੇ ਵੀ ਨਹੀਂ, ਹਟ ਵੀ ਨਹੀਂ ਸਕਦੇ, ਕੀ ਕਰਨਾ। ਹੁਣ ਅਸੀਂ ਕਹਿੰਦੇ ਹਾਂ, ਅਸੀਂ ਪਹਿਲਾਂ ਲੋਕ ਚੌੜੇ 'ਚ ਮਤਲਬ ਜਾਂਦੇ, ਸ਼ੌਚਾਲਿਆ ਜਾਂਦੇ ਸੀ, ਹੁਣ ਅਸੀਂ ਉਹ ਜਿਹੜੇ ਬਣਾਤੇ ਉਹਦਾ ਸਮਾਂ ਪਾਣੀ ਖਰਾਬ ਹੋ ਗਿਆ ਥੱਲੇ ਦਾ, ਨੁਕਸਾਨ ਜ਼ਿਆਦਾ ਹੋਇਆ ਉਹਦਾ ਫਾਇਦਾ ਘੱਟ ਹੋਇਆ। ਸ਼ਹਿਰਾਂ ਦਾ ਪਾਣੀ ਪੀ ਕੇ ਦਿਖਾਓ ਮੈਨੂੰ, ਜਿੱਥੇ ਸ਼ੌਚਾਲਿਆ ਨੇ ਪੁਰਾਣੇ, ਉਹ ਸ਼ਹਿਰ ਦਾ ਪਾਣੀ ਪੀ ਕੇ ਦਿਖਾਓ।
ਹਾਂ, ਪਹਿਲਾਂ ਉੱਪਰ ਕਰਦੇ ਸੀ,
ਆਹ ਜਿਹੜਾ ਪਾਣੀ ਆਉਂਦਾ ਥੋੜ੍ਹਾ ਸਪਲਾਈ ਦਾ, ਇਹ ਵੀ ਬਿਮਾਰੀ ਹੈ। ਕਈ ਜਗ੍ਹਾ ਇਹਦੇ ਵਿੱਚ ਦੂਆ ਪਾਣੀ ਚਲੇ ਜਾਂਦਾ ਸਿੱਧਾ ਹੀ, ਜਿਹਨੂੰ ਅਸੀਂ ਇੱਕ ਡਰੋਪ ਨਹੀਂ ਪੀ ਸਕਦੇ।
ਪਹਿਲਾਂ ਓਪਨ ਕੁਦਰਤ 'ਚ ਕਰਦੇ ਸੀ, ਖਾਦ ਬਣ ਜਾਂਦੀ ਸੀ।
ਇਹ ਜਿਹੜੇ ਸਿਸਟਮ ਬਣੇ ਨੇ ਉਹਨਾਂ ਨੇ ਆਪਣੇ ਵਾਸਤੇ ਬਣਾਏ ਤੇ ਵੀ ਸਾਡੇ ਬੰਦੇ ਨੌਕਰੀ ਕਰਨਗੇ, ਕਿੰਨੇ ਅਸੀਂ ਬੰਦੇ ਇੱਥੇ ਐਡਜਸਟ ਕਰ ਸਕਦੇ ਹਾਂ, ਫਿਰ ਉਹਨਾਂ ਦੀ ਅਸੀਂ ਵੋਟਾਂ ਲਵਾਂਗੇ। ਉਹ ਉਹਨਾਂ ਦੇ ਹੁਣ ਨਿਕਲਿਆ ਚੋਂ ਕੀ, ਹੁਣ ਬੜੇ ਬੜੇ ਸ਼ਹਿਰਾਂ 'ਚ ਭੱਜਦੇ ਆ ਲੋਕ, ਆਬਾਦੀ ਜ਼ਿਆਦਾ ਹੋ ਗਈ, ਇੱਦਾਂ ਹੀ ਰਹਿੰਦਾ ਹੈ। ਜਿਹੜੇ ਬਹੁਤ ਸਰਹੰਦ ਹੈ ਹੁਣ, ਜਿੱਥੇ ਪੁਰਾਣੀ ਸਰਹੰਦ ਸੀ, ਜਿੱਥੇ ਇੰਚਾਂ ਨਾਲ ਜਗ੍ਹਾ ਸੀ, ਉਹਦੇ ਕੋਈ ਪੁੱਛਦਾ ਨਹੀਂ ਹੈ। ਜਿੱਥੇ ਬਹੁਤ ਜ਼ਿਆਦਾ ਵੈਲਿਊ ਹੁੰਦੀ ਹੈ ਉਹ ਉੱਜੜ ਵੀ ਜਾਂਦੀ ਹੈ ਜਗ੍ਹਾ, ਫਿਰ ਉਹਨੂੰ ਪੁੱਛਦਾ ਵੀ ਕੋਈ ਨਹੀਂ ਹੈ।
ਐਵੇਂ ਜੇ ਇਸੇ ਤਰ੍ਹਾਂ ਨਾ ਰਹੇ, ਦਿੱਲੀ ਤੋਂ ਲੋਕ ਭੱਜਣ ਨੂੰ ਤਿਆਰ ਨੇ। ਬੜੇ ਖਬਰਾਂ ਗਾਹਾਂ ਤੇ ਕਰੋਨਾ ਤੋਂ ਖਤਰਨਾਕ ਕੋਈ ਬਿਮਾਰੀ ਹੈਗੀ। ਫਿਰ ਉੱਥੇ ਇੰਨੀ ਆਬਾਦੀ ਹੈ, ਆਬਾਦੀ ਦੇ ਵਿੱਚੋਂ ਫੈਲਣਾ ਹੀ ਉਹਨੇ, ਬਚਿਆ ਹੀ ਨਹੀਂ ਜਾ ਸਕਦਾ ਉੱਥੇ। ਹੁਣ ਅਸੀਂ ਇੱਥੇ ਜੰਗਲ 'ਚ ਬੈਠੇ ਹਾਂ, ਸਾਡੇ 'ਤੇ ਕੀ ਅਸਰ ਹੈ ਕਰੋਨਾ ਦਾ? ਅਸੀਂ ਪਾਗਲ ਨਹੀਂ ਜਿਹੜੇ ਸ਼ਹਿਰ ਛੱਡ ਕੇ ਦੂਰ ਵਸੇ ਹਾਂ। ਬਸ ਅਸੀਂ ਬਰੇਲੀ ਦੇ ਵਿੱਚ ਵੀ ਸਕਦੇ ਸੀਗੇ, ਅਸੀਂ ਜ਼ਰੂਰ ਪੰਗਾ ਲੈਣਾ ਨੇੜੇ ਬਿਮਾਰੀਆਂ ਦੇ। ਔਰ ਸਾਡਾ ਮਤਲਬ ਕੀ ਪਬਲਿਕ ਨਾਲ? ਪਬਲਿਕ ਨੇ ਜਿਹੜੀ ਗੱਲ ਕਰਨੀ ਹੈ ਸਾਡੇ ਮਤਲਬ ਨਹੀਂ, ਜਿਹੜੀ ਅਸੀਂ ਗੱਲ ਕਰਨੀ ਉਹਨਾਂ ਦੇ ਮਤਲਬ ਦੀ ਨਹੀਂ। ਜਿਹਨੂੰ ਮਤਲਬ ਇੱਥੇ ਆ ਜਾਊਗਾ, ਨਹੀਂ ਤਾਂ ਇੰਟਰਨੈਟ 'ਤੇ ਜਾਂਦੀ ਆਪੇ ਸੁਣ ਲੈਣਗੇ। ਸਾਡੀ ਕੋਈ ਕਹਾ ਹੈ ਮਤਲਬ ਸਬਜ਼ੀ ਦੀ ਰੇਹੜੀ ਹੈ ਵੀ ਆਬਾਦੀ 'ਚ ਲਿਜਾ ਕੇ ਅਸੀਂ ਖੜੀ ਕਰੀਏ ਵੀ ਆਬਾਦੀ ਦੇ ਵਿੱਚ ਜ਼ਿਆਦਾ ਖਰੀਦਦਾਰ ਨੇ, ਇਹਦਾ ਕੋਈ ਫਰੀ ਲੈਣ ਨੂੰ ਤਿਆਰ ਨਹੀਂ।